ਪਾਰਟੀ ਵੱਲੋਂ ਵੱਡੀ ਤਿਆਰੀ ਕੀਤੀ ਜਾ ਰਹੀ ਹੈ, ਕੀ ਕਹਿਣਾ?
ਅੱਜ ਦੀ ਮੀਟਿੰਗ ਸਾਡੇ ਬਲਾਕ ਪ੍ਰਧਾਨਾਂ ਦੀ ਮੀਟਿੰਗ ਹੈ। ਇਹਦੇ ਵਿੱਚ ਇਹ ਹੈ ਕਿ ਜੋ ਸਾਡਾ AICC ਵੱਲੋਂ ਇੱਕ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਰਿਹਾ ਕਿ ਇਹ ਸੰਗਠਨ ਦੀ ਮੀਟਿੰਗ ਆ। ਸਾਡਾ ਜੋ ਸੰਗਠਨ ਦਾ ਢਾਂਚਾ ਵਾ, ਸਾਡਾ ਬਲਾਕ ਅਧਿਅਕਸ਼, ਬਲਾਕ ਪ੍ਰਧਾਨ ਨੇ 31 ਮੈਂਬਰੀ ਕਮੇਟੀ ਬਣਾਉਣੀ ਆ, ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਵਾਈਸ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ, ਉਸ ਤੋਂ ਬਾਅਦ ਥੱਲੇ ਹਰ ਇੱਕ ਬੂਥ ਤੇ 21 ਮੈਂਬਰੀ ਕਮੇਟੀ ਬਣਾਉਣੀ ਆ, ਉਸ ਤੋਂ ਬਾਅਦ ਮੰਡਲ। ਇਹ ਸਾਡੀ ਸੰਗਠਨ ਦੀ ਮੀਟਿੰਗ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਹੋ ਸਕਦਾ ਕਿਤੇ ਨਾ ਕਿਤੇ ਪਤਾ ਲੱਗਿਆ ਵੀ ਕੋਈ ਰਹਿ ਗਿਆ, ਕਿਉਂਕਿ ਇਹ ਮੀਟਿੰਗ ਹੀ ਓਨਲੀ ਉਹ ਜਿਹੜੇ ਡੈਜ਼ਿਗਨੇਸ਼ਨ ਆ, ਉਹਨਾਂ ਦੀ ਮੀਟਿੰਗ ਰੱਖੀ ਗਈ ਆ। ਤੇ ਆਉਣ ਵਾਲਾ ਜਿਹੜਾ ਸਮਾਂ ਵਾ, ਕਿਉਂਕਿ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਆ, ਉਹ ਤੋਂ ਲੋਕ ਦੁਖੀ ਹੋਏ ਹੋਏ ਆ ਵੀ ਇੱਥੋਂ ਵੀ ਕਹਿੰਦੇ ਗਲਤੀ ਹੋ ਲਈ ਨਾ, ਜਿਹੜੀ ਤੁਸੀਂ ਗਲਤੀ ਪੰਜਾਬ ਦੇ ਲੋਕਾਂ ਨੇ ਕੀਤੀ, ਉਹ 5 ਸਾਲ ਤੱਕ ਭੋਗਣੀ ਪੈਣੀ ਆ। ਅੱਜ ਲੋਕ ਇੰਨੇ ਔਖੇ ਆ ਵੀ ਉਹ ਕਹਿੰਦੇ ਵੀ ਸਾਤੋਂ ਅੱਜ ਹੀ ਭੁਗਾਓ, ਜਿਹੜੀ ਅਸੀਂ ਪਹਿਲਾਂ ਗਲਤੀ ਕੀਤੀ, ਅੱਜ ਵੋਟਾਂ ਹੋ ਜਾਣ, ਅੱਜ ਇਹ ਸਰਕਾਰ ਨੂੰ ਚੱਲਦੀ ਕਰ ਦੇਣਗੇ। ਇਹ ਲੋਕ ਇੰਨੇ ਇਸ ਸਰਕਾਰ ਤੋਂ ਦੁਖੀ ਆ, ਕਿਸੇ ਪਾਸਿਓਂ ਵੀ ਇਹ ਸਰਕਾਰ ਨੇ ਕਹਿੰਦੇ ਵੀ ਲੋਕਾਂ ਨੂੰ ਰਾਹਤ ਦੇਣੀ ਹੁੰਦੀ, ਉਹ ਕਿਸੇ ਇੱਕ ਪਾਸੋਂ ਵੀ ਰਾਹਤ ਮਿਲੀ ਹੋਵੇ, ਕਿਸੇ ਪਾਸੋਂ ਰਾਹਤ ਨਹੀਂ। ਸਾਰੇ ਲੋਕ ਅੱਜ ਤਰਾਹ ਤਰਾਹ ਕਰਦੇ ਆ, ਚਾਹੇ ਉਹ ਛੋਟਾ ਦੁਕਾਨਦਾਰ ਆ, ਇੰਡਸਟਰੀ ਆ, ਫੈਕਟਰੀ ਆ, ਬਿਜ਼ਨਸ ਕੋਈ ਵੀ ਹੋਵੇ, ਅੱਜ ਲੋਕ ਤਿਆਰ ਬੈਠੇ ਆ ਵੀ ਸਰਕਾਰ ਨੂੰ ਚੱਲਦਾ ਕਰਨ ਲਈ। ਆਉਣ ਵਾਲੇ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਸਾਡੇ ਅੱਜ ਜ਼ਿਲ੍ਹਾ ਪ੍ਰਧਾਨ ਜੀ ਨੇ ਵੀ ਦੱਸਿਆ, ਸੀਵੀਆ ਸਾਹਿਬ ਨੇ, ਸਾਡੇ ਯੂਥ ਦੇ ਸ਼ੁਭਮ ਜੀ ਬੈਠੇ ਨੇ, ਸਾਡੇ ਗੁਰਮੇਲ ਜੀ ਜਿਹੜੇ ਕਿ ਇੱਥੋਂ ਕੋਆਰਡੀਨੇਟਰ ਲਾਏ ਆ PCC ਵੱਲੋਂ, ਸਾਡੇ ਬਲਾਕ ਪ੍ਰਧਾਨ ਨੇ, ਜਿੰਦਲ ਜੀ ਨੇ, ਲਖਵਿੰਦਰ ਜੀ ਨੇ, ਸਾਰਿਆਂ ਵੱਲੋਂ ਅੱਛਾ ਆਰਗੇਨਾਈਜ਼ਰ ਕੀਤਾ ਗਿਆ ਅਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਵਾ। ਤੁਹਾਨੂੰ ਜੋ ਪ੍ਰਧਾਨ ਨੇ ਦੱਸਿਆ, ਤੁਹਾਨੂੰ ਦਿਨਾਂ ਦੇ ਵਿੱਚ ਦਿਖ ਵੀ ਰਿਹਾ ਵਾ ਤੇ ਦਿਖ ਵੀ ਜਾਏਗਾ। ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਨੂੰ ਉਸ ਸਮੇਂ ਪ੍ਰਧਾਨ ਲਾਇਆ ਸੀ ਜਦੋਂ 92 MLA Punjab ਦੇ ਲੋਕਾਂ ਨੇ ਉਹਨਾਂ ਨੂੰ ਬਣਾਤਾ ਸੀ। ਉਸ ਸਮੇਂ ਉਹਨਾਂ ਨੂੰ ਪ੍ਰਧਾਨ ਲਾਇਆ ਸੀ। ਉਸ ਸਮੇਂ ਦੀ ਹਨੇਰੀ ਦੇ ਵਿੱਚੋਂ ਨਿਕਲ ਕੇ ਹੋਏ, ਝਾੜੂ ਦੀ ਹਨੇਰੀ ਸੀ, ਤੇ ਅੱਜ ਦੇਖੋ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਹਨੇਰੀ ਆ, ਹਰ ਜਗ੍ਹਾ ਧਰਨੇ ਪ੍ਰਦਰਸ਼ਨ ਉਹਨਾਂ ਦੀ ਪ੍ਰਧਾਨਗੀ 'ਚ ਚੱਲਦੇ।
ਅਮਨ ਅਰੋੜਾ ਦਾ ਬਿਆਨ ਹੈ ਕਿ ਮਾਲਵੇ ਵਿੱਚ ਹੀ ਸਰਕਾਰ ਬਣਾਈ ਜਾਵੇਗੀ, ਉਹਨੂੰ ਦੇਖੋ ਕਿਵੇਂ ਦੇਖਦੇ?
ਦੇਖੋ, ਜਿਹੜਾ ਪਹਿਲਾਂ ਹੀ ਕਹਿੰਦਾ ਪਿਆ ਵਾ, ਧਮਕੀ ਦੇ ਰਿਹਾ ਨਾ, ਮੈਨੂੰ ਤੁਹਾਡੀਆਂ ਵੋਟਾਂ ਦੀ ਲੋੜ ਨਹੀਂ, ਸਾਨੂੰ ਉੱਥੋਂ ਤੋਂ 65 ਸੀਟਾਂ ਹੈਗੀਆਂ, ਸਾਨੂੰ ਮਿਲ ਹੀ ਜਾਣਗੀਆਂ। ਯਾਨੀ ਕਿ ਪਹਿਲਾਂ ਤਾਂ ਤੁਸੀਂ ਲਾਰਾ ਲਾ ਕੇ ਵੋਟਾਂ ਲੈ ਲਓ, ਹੁਣ ਤੁਸੀਂ ਧਮਕਾ ਕੇ ਵੋਟਾਂ ਲੈਣਾ ਚਾਹੁੰਦੇ ਨੇ। ਇਹ ਪੰਜਾਬ ਦੇ ਲੋਕ ਆ, ਇਹ ਪਿਆਰ ਨਾਲ ਤਾਂ ਭਾਵੇਂ ਉਹ ਕਹਿੰਦੇ ਵੀ ਘੁੰਮ ਗਏ ਜਦੋਂ ਵੀ ਦੇ ਕੇ, ਤੇ ਜੇ ਕਹੋਗੇ ਵੀ ਡਰਾ ਕੇ, ਡਰਾ ਕੇ ਪੰਜਾਬ ਦੇ ਲੋਕ ਵੋਟਾਂ ਨਹੀਂ ਕਿਸੇ ਨੂੰ ਦਿੰਦੇ ਹੁੰਦੇ, ਉਹ ਤਾਂ ਫਿਰ ਇਹਨਾਂ ਨੂੰ ਤੋਰਨਗੇ।
ਕਾਂਗਰਸ ਦਾ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਕਿਸ ਨੂੰ ਚੁਣਿਆ ਜਾਵੇਗਾ?
ਉਹ ਕਾਂਗਰਸ ਪਾਰਟੀ ਹਾਈ ਕਮਾਂਡ ਦਾ ਫੈਸਲਾ ਵਾ, ਜਦੋਂ ਉਹਨਾਂ ਨੇ ਜਿਨ੍ਹਾਂ ਨੂੰ ਡਿਸਾਈਡ ਕਰਨਾ। ਇਹ ਕਾਂਗਰਸ ਪਾਰਟੀ ਦੇ ਬੈਨਰ ਥੱਲੇ ਇਲੈਕਸ਼ਨ ਹੋਣਗੇ, ਬੈਨਰ ਥੱਲੇ ਹੀ ਇਲੈਕਸ਼ਨ ਲੜੇ ਜਾਣਗੇ। ਜਦੋਂ ਬਹੁਮਤ ਮਿਲੇਗਾ, ਜਿਨ੍ਹਾਂ ਨੂੰ ਹਾਈ ਕਮਾਂਡ ਚਾਹੇਗੀ, ਉਹਨਾਂ ਨੂੰ ਮੁੱਖ ਮੰਤਰੀ ਬਣਾਉਣਗੇ।